ਖੇਤੀ ਨੀਤੀ ਦੇ ਖਰੜੇ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਅਤੇ ਕਿਸਾਨੀ ਮੰਗਾਂ ਮਨਵਾਉਣ ਨੂੰ ਲੈ ਕੇ ਅੱਜ ਮੋਗਾ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ। ਕਿਸਾਨਾਂ ਦਾ ਵੱਡਾ ਇਕੱਠ ਇਸ ਮਹਾਪੰਚਾਇਤ ਦੇ ਵਿੱਚ ਪਹੁੰਚ ਰਿਹਾ ਹੈ। ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਏਕਤਾ ਵੱਲ ਕਦਮ ਵਧਾਉਣ ਦਾ ਸੁਨੇਹਾ ਦਿੱਤਾ ਹੈ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਹੈ ਕਿ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ, ਥੋੜਾ ਸਮਾਂ ਲੱਗੇਗਾ। ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਸੁਣਵਾਈ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਆਦੇਸ਼ ਕਿਉਂ ਨਹੀਂ ਦੇ ਰਿਹਾ, ਇਸ ਗੱਲ ਤੇ ਵੀ ਉਹਨਾਂ ਨੇ ਵੱਡੇ ਸਵਾਲ ਚੁੱਕੇ ਨੇ।
ਦੂਸਰੀ ਮਹਾਪੰਚਾਇਤ ਹੈ, ਕਿੱਦਾਂ ਦਾ ਰੁਝਾਨ ਮਿਲ ਰਿਹਾ ਕਿਸਾਨਾਂ ਦਾ ਔਰ ਕੀ ਕੀ ਹੁਣ ਅੱਗੇ?
ਦੇਖੋ, ਕਿਸਾਨਾਂ ਦੇ ਵਿੱਚ ਜਿਹੜੇ ਨਵੇਂ ਡਰਾਫਟ ਆਏ ਨੇ ਜੀ, ਕੇਂਦਰ ਸਰਕਾਰ ਨੇ ਸਟੇਟਾਂ ਨੂੰ ਭੇਜੇ ਨੇ, ਉਹਦੇ ਬਹੁਤ ਰੋਸ ਹੈ ਲੋਕਾਂ ਦੇ ਵਿੱਚ ਤੇ ਲੋਕਾਂ ਦੀ ਇਹ ਮੰਗ ਹੈ ਵੀ ਸਾਰੇ ਇਹ ਮੋਰਚੇ ਇਕੱਠੇ ਹੋ ਕੇ ਲੜਨ। ਅਸੀਂ ਉਸ ਇਕੱਠ ਦੇ ਉਪਰਾਲੇ ਕਰ ਰਹੇ ਹਾਂ ਏਕਤਾ ਬਣਾਉਣ ਦੀ। ਦੂਜੇ ਜਿਹੜੇ ਫੋਰਮ ਦੋ, ਇੱਕ ਖਨੌਰੀ ਤੇ ਸ਼ੰਭੂ, ਜਿਹੜੇ ਲੜਾਈ ਲੜ ਸੰਘਰਸ਼ ਕਰ ਰਹੇ ਨੇ, ਅਸੀਂ ਉਹਨਾਂ ਨਾਲ ਨੇੜਤਾ ਬਣਾਉਣ ਵਾਸਤੇ ਹਰ ਉਪਰਾਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਅਸੀਂ ਸਮਝਦੇ ਹਾਂ ਵੀ ਜਿਹੜਾ ਅਟੈਕ ਹੈ ਇਹ, ਉਹ ਜਿਹੜੇ ਕਾਨੂੰਨ ਆਪਾਂ 2021 ਚ ਵਾਪਸ ਕੀਤੇ ਸੀ, ਉਹ ਵਾਪਸ ਚੋਰ ਮੋਰ ਰਾਹੀਂ ਸਰਕਾਰ ਨੇ ਸਟੇਟਾਂ ਦੇ ਜ਼ਰੀਏ ਲਾਗੂ ਕਰਨ ਦਾ ਜਿਹੜਾ ਡਰਾਫਟ ਭੇਜਿਆ, ਜਾਣੀ ਉਹਦੇ ਵਿੱਚ ਬਿਲਕੁਲ ਉਹੀ ਸਾਰਾ ਕੁਝ, ਖੁੱਲੀ ਮੰਡੀ ਵਾਲਾ, ਠੇਕਾ ਖੇਤੀ ਵਾਲਾ, ਮਾਰਕੀਟ ਫੀਸ ਕੱਟਣ ਵਾਲਾ, ਕਿਸਾਨਾਂ ਨੂੰ ਆਜ਼ਾਦ ਕਰਾਉਣ ਵਾਲਾ, ਪ੍ਰੋਸੈਸਿੰਗ ਵਾਲਾ, ਉਹ ਸਾਰਾ ਤਰੀਕਾ ਉਹਦੇ 'ਚ ਪਾਇਆ ਹੋਇਆ।
ਉਗਰਾਹਾਂ ਸਾਹਿਬ, ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ ਧਰਨੇ ਚੱਲ ਰਹੇ ਨੇ, ਪਰ ਜੋ ਪਹਿਲਾਂ ਸਟਾਰਟਿੰਗ ਹੋਇਆ ਸੀਗਾ ਸ਼ੰਭੂ ਬਾਰਡਰ ਦੇ ਉੱਤੇ, ਦਿੱਲੀ ਦੇ ਉੱਤੇ ਵਿੱਚ, ਉਹ ਚੀਜ਼ ਨੂੰ ਡਿਫਰ ਨਹੀਂ ਕੁਛ ਲੱਗ ਰਿਹਾ ਤੁਹਾਨੂੰ?
ਦੇਖੋ, ਡਿਫਰ ਇਸ ਤਰ੍ਹਾਂ ਦੇ ਹੁੰਦੇ ਨੇ ਜੀ, ਜਥੇਬੰਦੀਆਂ ਅੱਡ ਹੁੰਦੀਆਂ ਨੇ, ਅੱਡ ਪ੍ਰੋਗਰਾਮ ਹੁੰਦੇ ਨੇ, ਅੱਡ ਐਕਸ਼ਨ ਹੁੰਦੇ ਨੇ, ਕਿਸੇ ਨੂੰ ਮੁੱਦੇ ਨੂੰ ਕੋਈ ਕਿਸੇ ਨੂੰ ਕਿਵੇਂ ਆਖਦਾ। ਇਹ ਜਿਹੜੇ ਫਰਕ ਨੇ ਨਾ, ਇਹ ਡਿਫਰੈਂਟ ਫਰਕ ਨੇ ਜਿਹੜੇ, ਉਹ ਤਾਂ ਹੁੰਦੇ ਹੀ ਹੁੰਦੇ, ਵਿਚਾਰਾਂ ਦੇ ਅੱਡ ਹੁੰਦੇ ਨੇ, ਜਾਇਜ਼ੇ ਬਣਾਉਣ ਦਾ ਫਰਕ ਹੁੰਦਾ।
ਨਹੀਂ ਲੱਗ ਨਹੀਂ ਰਿਹਾ ਜੀ ਵੀ ਇਸ ਵਾਰੀ ਜਿਹੜਾ ਅੰਦੋਲਨ ਜਿਹੜਾ ਹੈਗਾ ਇਹ ਥੋੜਾ ਜਿਹਾ ਖਿੰਡਵਾਂ ਲੱਗਦਾ ਹੈਗਾ, ਕਿਉਂਕਿ ਇਸ
ਨਹੀਂ, ਇਹ ਅਸਲ 'ਚ ਪਹਿਲੀ ਵਾਰ ਨਹੀਂ। ਦੇਖੋ ਤੁਸੀਂ ਹੁਣ ਦੇਖੋ, ਹੁਣ ਕੀ ਜਿਹੜੀ ਨਵੀਂ ਸਿਚੁਏਸ਼ਨ ਆ ਗਈ ਨਾ, ਜਿਹੜਾ ਨਵਾਂ ਡਰਾਫਟ ਆਇਆ, ਉਹਦੇ ਤੇ ਏਕਤਾ, ਲੋਕਾਂ ਦੀ ਏਕਤਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਹੁਣ ਸਾਥੀਆਂ ਦੇ, ਸਾਰਿਆਂ ਸਾਥੀਆਂ ਦੇ ਵਿੱਚੋਂ ਅਸੀਂ ਹੁਣ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਫੈਸਲਾ ਕਰਦੇ ਹਾਂ ਵੀ ਅਸੀਂ ਉਹ ਏਕਤਾ।
ਤੇ ਜਿਵੇਂ ਪਿੱਛੇ ਜੇ ਇੱਕ ਬਿਆਨ ਵੀ ਆਇਆ ਸੀਗਾ, ਟਿਕੈਤ ਸਾਹਿਬ ਦਾ ਵੀ ਬਿਆਨ ਆਇਆ ਸੀਗਾ, ਤੁਸੀਂ ਸੁਣਿਆ ਵੀ ਹੋਊਗਾ ਕਿ ਜਿਹੜਾ ਖਨੌਰੀ ਬਾਰਡਰ ਜਿਹੜਾ ਧਰਨਾ ਚੱਲ ਰਿਹਾ ਹੈਗਾ ਉਹ ਕੁਛ ਸਿਆਸੀ ਚੱਲ ਰਿਹਾ ਹੈਗਾ, ਕਿੱਦਾਂ
ਹਾਂ, ਚਲੋ ਉਹਨਾਂ ਦਾ ਆਪਣਾ ਸੀ, ਉਹਨਾਂ ਨੇ ਵੈਸੇ ਸਪਸ਼ਟੀਕਰਨ ਵੀ ਉਹਦਾ ਦਿੱਤਾ ਹੈ, ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਦੇਣਾ ਚਾਹੀਦਾ, ਸਾਨੂੰ ਵਿਚਾਰ ਰੱਖਣਾ ਚਾਹੀਦਾ।
ਤੇ ਹੁਣ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀਆਂ ਸੰਯੁਕਤ ਕਿਸਾਨ ਮੋਰਚਾ ਦੇ ਗੈਰ ਸਾਰੇ ਇਕੱਠੇ ਹੋ ਕੇ ਇਹ ਇੱਕੋ ਜਿਹੜਾ ਉਪਰਾਲਾ ਕਰਕੇ
ਬਿਲਕੁਲ, ਮੈਨੂੰ ਇਹ 100% ਉਮੀਦ ਹੈ ਵੀ ਸਾਰੇ ਇਕੱਠੇ ਹੋ ਕੇ ਲੜਾਂਗੇ ਤੇ ਇਕੱਠੇ ਹੋ।
ਕਦੋਂ ਕਦੋਂ ਤੱਕ ਦਾ ਹੋ ਸਕਦਾ ਹੈਗਾ?
ਦੇਖੋ, ਬਹੁਤ ਛੇਤੀ ਹੋਣ ਦੀ ਸੰਭਾਵਨਾ।
ਸੁਪਰੀਮ ਕੋਰਟ ਡੱਲੇਵਾਲ ਸਾਹਿਬ ਦੀ ਜਿਹੜੀ ਹੈਗੀ ਹੈ ਸਿਹਤ ਨੂੰ ਲੈ ਕੇ ਬੜਾ ਕਰ ਰਿਹਾ ਹੈਗਾ, ਪਰ ਤੁਹਾਨੂੰ ਨਹੀਂ ਲੱਗਦਾ ਵੀ ਕੇਂਦਰ ਸਰਕਾਰ ਵੱਲੋਂ ਜਿਹੜੀ ਹੈ ਸੁਪਰੀਮ ਕੋਰਟ ਦੀ ਨਹੀਂ ਸੁਣਵਾਈ?
ਦੇਖੋ, ਇਹੀ ਦੁਖਦਾਈ ਘਟਨਾ ਹੈ। ਜਿਹੜੀ ਸੁਪਰੀਮ ਕੋਰਟ ਹੈ, ਕੇਂਦਰ ਸਰਕਾਰ ਨੂੰ ਨਿਸ਼ਾਨਾ ਕਿਉਂ ਨਹੀਂ ਬਣਾਉਂਦਾ? ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਿਹਾ ਵੀ ਤੁਸੀਂ ਗੱਲਬਾਤ ਕਰੋ, ਉਹਨਾਂ ਦੀ ਗੱਲ ਕਿਉਂ ਨਹੀਂ ਸੁਣਦੇ? ਜਾਣੀ ਇੱਕ ਸੁਪਰੀਮ ਕੋਰਟ ਦਾ ਜਿਹੜਾ ਰੋਲ ਹੈ ਜੀ, ਉਹ ਥੋੜ੍ਹੇ ਜਿਹੇ ਇਹ ਹੈ ਵੀ ਸਾਨੂੰ ਉਹ ਨਿਰਾਸ਼ਾਜਨਕ ਜਾਪਦਾ, ਕਿਉਂਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਦੇ ਨਿਸ਼ਾਨਾ ਨਹੀਂ ਬਣਾਇਆ, ਉਹਨਾਂ ਨੂੰ ਬਣਾਉਣਾ ਚਾਹੀਦਾ।
ਕਦੋਂ ਤੱਕ ਕਿਸਾਨਾਂ ਨੂੰ ਇਹ ਧਰਨਿਆਂ ਦੇ ਜ਼ਰੀਏ ਆਪਣੀਆਂ ਮੌਤਾਂ ਜਾਨਾਂ ਦੇਣੀਆਂ ਪੈਣਗੀਆਂ?
ਦੇਖੋ ਜੀ, ਹੁਣ ਜਿੰਨਾ ਚਿਰ ਇਹ ਮੁਕਤੀ ਨਹੀਂ ਹੁੰਦੀ, ਕਿਸਾਨ ਮੁਕਤੀ ਨਹੀਂ, ਵੱਡੀ ਲੜਾਈ ਹੈ ਕਿਸਾਨਾਂ ਦੇ ਖੁਸ਼ਹਾਲ ਜੀਵਨ ਦੀ ਖਾਤਰ, ਕਿਸਾਨ ਨੂੰ ਕਿੱਤੇ ਨੂੰ ਖੁਸ਼ਹਾਲ ਬਣਾਉਣ ਦੀ ਖਾਤਰ, ਇਹਨੂੰ ਮੁਨਾਫੇ ਵਾਲਾ ਬਣਾਉਣ ਦੀ ਖਾਤਰ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਤਾਂ ਹੈ ਨਹੀਂ, ਵਿਦੇਸ਼ਾਂ ਵਿੱਚ ਧੱਕੇ ਖਾਂਦੇ ਫਿਰਦੇ ਨੇ, ਇਹਨੂੰ ਮੁਨਾਫੇ ਵਾਲਾ ਬਣਾਉਣ ਦੀ ਖਾਤਰ ਇਹ ਸੰਘਰਸ਼ ਤਾਂ ਚੱਲਦੇ ਹੀ ਰਹਿਣਗੇ।
ਇਸ ਮਹਾਪੰਚਾਇਤ ਦਾ ਕਿੰਨਾ ਕੁ ਅਸਰ ਪਏਗਾ ਸੈਂਟਰ ਦੇ ਉੱਤੇ?
ਅਸਰ ਤਾਂ ਜੀ ਸਮਾਂ ਦੱਸਦਾ, ਲੋਕਾਂ ਦੇ ਇਕੱਠ ਦੇ ਮੁਤਾਬਕ ਲੋਕਾਂ ਦੇ ਉੱਤੇ ਪ੍ਰਭਾਵ ਪੈਂਦਾ, ਹਰੇਕ ਪੰਚਾਇਤ ਦਾ ਹਰੇਕ ਇਕੱਠ ਦਾ ਪ੍ਰਭਾਵ ਤਾਂ ਪੈਂਦਾ ਹੀ ਹੁੰਦਾ।